ਪਿੰਡ ਨੌਸ਼ਹਿਰਾ ਢਾਲਾ ਦੇ ਜ਼ਿਲ੍ਹਾ ਤਰਨਤਾਰਨ, ਬਲਾਕ ਗੰਡੀਵਿੰਡ ਦੇ ਨਜ਼ਦੀਕ ਬਾਰਡਰ ਏਰੀਆ ਦੇ ਜ਼ੀਰੋ ਲਾਈਨ ਦੇ ਉੱਤੇ ਪਿੰਡ ਨੌਸ਼ਹਿਰਾ ਢਾਲਾ, ਜਿੱਥੋਂ ਦੇ ਵਸਨੀਕਾਂ ਨੇ ਜੰਗਬੰਦੀ ਤੋਂ ਬਾਅਦ ਦੇ ਵਿੱਚ ਨਵੀਆਂ ਦੁਕਾਨਾਂ ਖੋਲ੍ਹੀਆਂ ਨੇ। ਇਹ ਜਿਹੜੇ ਦੁਕਾਨ ਦੇ ਮਾਲਕ, ਇਹਨਾਂ ਨਾਲ ਚਲੋ ਤੁਹਾਡੀ ਗੱਲਬਾਤ ਕਰਾਉਣੇ ਆ। ਇੱਧਰ ਕਰੋ ਸਭ ਧਿਆਨ। ਤੁਹਾਡਾ ਇਹ ਸ਼ਾਪ ਦੇ ਬਾਰੇ ਕੀ ਖਿਆਲ ਆ? ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਣ ਡਿਆ ਨਵੀਂ ਦੁਕਾਨ ਖੋਲ੍ਹ ਕੇ ਜੰਗਬੰਦੀ ਤੋਂ ਬਾਅਦ ਚ?
ਵਧੀਆ ਹੀ ਹੋਈ ਜਾਂਦਾ ਮਹਿਸੂਸ ਤੇ।
ਬੇਲਪੁਰੀ ਬਣਦੀ ਆ
ਇਹ ਸਰ, ਕਮਾਈ ਕਮੂਈ ਦਾ ਕਿਸ ਤਰ੍ਹਾਂ ਸੂਤਰ ਆਉਂਦਿਆ ਵਾ, ਚੱਲੀ ਜਾਂਦੀ ਦੁਕਾਨ?
ਵੱਡਾ ਗਲਾਸ ਰੱਖ, ਗਲਾਸ ਵੱਡਾ ਰੱਖ।
ਬਜਟ ਬੁਜਟ ਹੁੰਦੀ ਵਿੱਚ? ਬਚਤ ਹੁੰਦੀ ਕਿ ਨਹੀਂ?
ਬਚਤ ਵਾਧੂ।
ਫੁੱਲ ਹੀ?
ਫੁੱਲ ਹੀ ਆ।
ਫੁੱਲ ਹੀ ਬਚਤ ਆ, ਗਾਹਕ ਵੀ ਫੁੱਲ ਹੀ ਆ। ਪਿੰਡ ਨੌਸ਼ਹਿਰਾ ਢਾਲਾ ਦੇ ਜ਼ਿਲ੍ਹਾ ਤਰਨਤਾਰਨ ਦੇ ਵਸਨੀਕ, ਜ਼ੀਰੋ ਲਾਈਨ ਦੇ ਉੱਤੇ ਵੇਖੋ ਨਵੀਆਂ ਦੁਕਾਨਾਂ ਓਪਨ ਹੋਈਆਂ, ਨਾਲ ਗੰਢਾ, ਟਮਾਟਰ, ਪਿਆਜ਼, ਨਾਲ ਫਿੱਕੀਆਂ ਬੋਲੀਆਂ ਤੇ ਬੇਲਪੁਰੀ ਦੇ ਨਾਲ। ਚਲੋ ਜੀ, ਇਹ ਵਲੌਗ ਤੁਹਾਨੂੰ ਜਲਦੀ ਪੇਸ਼ ਕੀਤਾ ਜਾਊਗਾ ਪਿੰਡ ਨੌਸ਼ਹਿਰਾ ਢਾਲਾ।
ਮਿਲਦੇ ਹਾਂ ਅਗਲੇ ਵਲੌਗ 'ਚ।